ਤੂੰ ਜਾਣੇ ਦਾਤਾ ਸਾਡਾ ਕੋਈ ਜੋਰ ਨਾ, ਡੋਬੀਂ ਭਾਵੇਂ ਤਾਰੀਂ ਸਾਈਆਂ, ਤੇਰੇ ਬਿਨਾ ਕੋਈ ਹੋਰ ਨਾ। ਓ ਸਾਡੇ ਬਖਸ਼ਦਾ ਰਹੀਂ ਤੂੰ ਗੁਣਾ, ਜੀ ਸਾਡੇ ਬਖਸ਼ਦਾ ਰਹੀਂ ਤੂੰ ਗੁਣਾ, ਨਾ ਜਾਵਾਂ ਕਿਤੇ ਡੋਲ, ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ ਡੋਲ ਨਾ ਜਾਵਾਂ, ਡੋਲ ਨਾ ਜਾਵਾਂ, ਡੋਲ ਨਾ ਜਾਵਾਂ, ਡੋਲ ਨਾ ਜਾਵਾਂ, ਜਪ
ਵਾਹਿਗੁਰੂ। ਡੋਲ ਨਾ ਜਾਵਾਂ, ਡੋਲ ਨਾ ਜਾਵਾਂ, ਡੋਲ ਨਾ ਮੈਂ ਜਾਵਾਂ, ਡੋਲ ਨਾ ਜਾਵਾਂ।
ਵਾਹਿਗੁਰੂ। ਵਾਹਿਗੁਰੂ। ਸਾਡੇ ਬਖਸ਼ਦਾ ਰਹੀਂ ਤੂੰ ਗੁਣਾ, ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ
ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ
ਡੋਲ ਨਾ ਜਾਵਾਂ।
ਭਾਵੇਂ ਮੰਦੀ ਦਾਤਾ, ਭਾਵੇਂ ਚੰਗੀ ਦਾਤਾ, ਤੇਰੇ ਚਰਨਾਂ ਦੀ ਹਾਂ ਮੈਂ ਬੰਦੀ ਦਾਤਾ, ਭਾਵੇਂ ਮੰਦੀ
ਦਾਤਾ, ਚੰਗੀ ਦਾਤਾ,
ਭਾਵੇਂ ਤੇਰੇ ਚਰਨਾਂ ਦੀ ਹਾਂ ਮੈਂ
ਬੰਦੀ ਦਾਤਾ।
ਜੀ ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ, ਸਾਨੂੰ ਰੱਖੀ
ਚਰਨਾਂ ਦੇ ਨਾਲ ਜੋੜ,
ਨਾ ਜਾਵਾਂ ਕਿਤੇ ਡੋਲ। ਹੱਥ ਸਿਰ ਤੇ ਰੱਖਣਾ ਕਿਤੇ ਮੈਂ
ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ
ਡੋਲ ਨਾ ਜਾਵਾਂ।
ਡੋਲ ਨਾ ਜਾਵਾਂ, ਡੋਲ ਨਾ ਜਾਵਾਂ, ਡੋਲ ਨਾ ਜਾਵਾਂ,
ਵਾਹਿਗੁਰੂ ਵਾਹਿਗੁਰੂ, ਡੋਲ ਨਾ ਜਾਵਾਂ।
ਭਾਵੇਂ ਮੰਦੀ ਦਾਤਾ, ਭਾਵੇਂ ਚੰਗੀ ਦਾਤਾ, ਤੇਰੇ ਚਰਨਾਂ ਦੀ ਹਾਂ ਮੈਂ
ਬੰਦੀ ਦਾਤਾ,
ਮੈਂ ਬੰਦੀ ਦਾਤਾ। ਮੈਂ ਦੁਖਿਆਰੀ ਦੁੱਖ ਦੀ ਮਾਰੀ ਝੋਲੀ ਅੱਡ ਦਰ ਆਈ ਹਾਂ। ਮੈਂ ਦੁਖਿਆਰੀ
ਦੁੱਖ ਦੀ ਮਾਰੀ ਝੋਲੀ ਅੱਡ ਦਰ ਆਈ ਹਾਂ।
ਮੈਂ ਦੁਖਿਆਰੀ ਦੁੱਖ ਦੀ ਮਾਰੀ ਝੋਲੀ ਅੱਡ ਦਰ ਆਈ ਹਾਂ। ਮੈਂ ਦੁਖਿਆਰੀ ਦੁੱਖ ਦੀ
ਮਾਰੀ ਝੋਲੀ ਅੱਡ ਦਰ ਆਈ ਹਾਂ।
ਦੁਨੀਆ ਸਾਰੀ ਗਾਲੀ ਸਾਈਆਂ, ਦਰ ਮਿਲਿਆ ਨਾ ਤੇਰੇ ਦਰ ਵਰਗਾ। ਦੁਨੀਆ ਗਾਲੀ ਸਾਈਆਂ, ਦਰ ਮਿਲਿਆ ਨਾ ਤੇਰੇ ਸਾਨੂੰ ਕਰੀ ਨਾ ਤੂੰ ਆਪਣੇ ਤੋਂ ਦੂਰ, ਸਾਨੂੰ ਕਰੀ ਨਾ ਤੂੰ ਆਪਣੇ ਤੋਂ ਦੂਰ, ਸਾਨੂੰ ਕਰੀ ਨਾ ਤੂੰ ਆਪਣੇ ਤੋਂ ਮੇਰੇ ਬਖਸ਼ੀ ਕਸੂਰ, ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ ਡੋਲ ਨਾ
ਸਾਰੀ ਦਰ ਵਰਗਾ। ਦੂਰ। ਜਾਵਾਂ।
ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ
ਡੋਲ ਨਾ ਜਾਵਾਂ।
ਡੋਲ ਨਾ ਜਾਵਾਂ, ਡੋਲ ਨਾ ਜਾਵਾਂ, ਡੋਲ ਨਾ
ਵਾਹਿਗੁਰੂ, ਜਾਵਾਂ,
ਡੋਲ ਨਾ
ਜਾਵਾਂ।
ਨਾ ਵਿਸਰੀ ਨਾ ਵਿਸਾਰੀ ਨਾ ਭੁੱਲੀ ਨਾ ਆਵੀਂ ਜੀ, ਨਾ ਵਿਸਰੀ ਨਾ ਵਿਸਾਰੀ ਨਾ ਭੁੱਲੀ ਨਾ
ਭੁਲਾਵੀਂ।
ਤੇਰੀਆਂ ਤੂੰ ਜਾਣੇ ਦਾਤਾ ਸਾਡਾ ਕੋਈ ਜ਼ੋਰ ਨਾ। ਤੇਰੀਆਂ
ਤੂੰ ਜਾਣੇ ਦਾਤਾ ਸਾਡਾ ਕੋਈ ਜ਼ੋਰ ਨਾ।
ਡੋਬੀਂ ਭਾਵੇਂ ਤਾਰੀਂ ਸਾਈਆਂ ਤੇਰੇ ਬਿਨਾ ਕੋਈ ਹੋਰ ਨਾ। ਡੋਬੀਂ ਤਾਰੀਂ ਸਾਈਆਂ ਤੇਰੇ ਬਿਨਾ
ਭਾਵੇਂ ਕੋਈ ਹੋਰ ਨਾ।
ਸਾਡੇ ਬਖਸ਼ਦਾ ਰਹੀਂ ਤੂੰ ਗੁਨਾਹ, ਸਾਡੇ ਬਖਸ਼ਦਾ
ਰਹੀਂ ਤੂੰ ਗੁਨਾਹ।
ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ
ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ
ਡੋਲ ਨਾ ਜਾਵਾਂ।
ਹੁਣ ਨਾ ਜਾਵਾਂ ਹੋਰ ਕਿਸੇ ਵੱਲ, ਸੁਰਗ ਪਤਾਲਾਂ ਤਾਈਂ। ਹੁਣ ਨਾ, ਹੁਣ ਨਾ, ਹੁਣ ਨਾ ਜਾਵਾਂ ਹੋਰ ਕਿਸੇ ਵੱਲ, ਸੁਰਗ ਪਤਾਲਾਂ ਤਾਈਂ। ਦਰ ਤੇਰੇ ਤੇ ਠੱਠ ਹੀ ਗੋਇਆ, ਸਾਈਆਂ ਆਪਣੀ ਚਰਨੀ ਲਾਵੀਂ।
ਮੈਂ ਨੀਵੀਂ ਮੇਰਾ ਮੈਂ ਨੀਵੀਂ ਮੇਰਾ ਮੁਰਸ਼ਿਦ ਉੱਚਾ, ਤੇ ਮੈਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਸੰਗ ਨਿਭਾਹੀ।
ਤੇਰਾ ਦਿੱਤਾ ਤੇਰਾ ਖਾਣਾ, ਤੇਰੇ ਸਦਕਾ ਲੈ ਕੇ ਜਾਣਾ, ਤੇਰੇ
ਸਦਕਾ ਮੈਂ ਲੈ ਕੇ ਜਾਣਾ।
ਇਸ ਦਰ ਤੋਂ, ਹਾਂ ਇਸ ਦਰ ਤੋਂ ਖਾਲੀ ਨਾ ਮੈਨੂੰ ਮੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ
ਬਾਬਾ ਮੇਰਾ
ਮਨ ਨਾ ਤੂੰ ਤੋੜੀ ਜੀ, ਮੇਰੇ ਦਾਤਾ ਮੇਰਾ ਮਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ
ਮੇਰਾ ਮਨ ਨਾ ਤੂੰ ਤੋੜੀ,
ਲੋਕੀ ਮੈਨੂੰ ਤੇਰਾ ਆਖਦੇ। ਓ ਮੇਰੇ ਦਾਤਾ ਮੇਰਾ, ਬਾਹ ਫੜ ਕੇ ਕਦੇ ਨਾ ਮੇਰੀ ਛੋੜੀ, ਹਾਂ ਬਾਹ ਫੜ ਕੇ ਕਦੇ ਨਾ
ਮੇਰੀ ਛੋੜੀ,
ਓ ਬਾਹ ਫੜ ਕੇ ਕਦੇ ਨਾ ਮੇਰੀ ਛੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਬਾਬਾ ਮਨ ਨਾ ਤੂੰ ਤੋੜੀ, ਮੇਰੇ ਬਾਬਾ ਮੇਰਾ ਮਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਨ ਨਾ ਤੂੰ ਤੋੜੀ। ਜੀ ਕਰਦਾ ਮੈਂ ਕੋਲ ਬਹਿ ਜਾਵਾਂ, ਸਾਰੇ ਦੁੱਖੜੇ ਫੋਲ ਸੁਣਾ। ਜੀ
ਕਰਦਾ ਮੈਂ ਕੋਲ ਬਹਿ ਜਾਵਾਂ, ਸਾਰੇ ਦੁੱਖੜੇ ਫੋਲ ਸੁਣਾਵਾਂ।
ਜੀ ਕਰਦਾ ਮੈਂ ਕੋਲ ਬਹਿ ਜਾਵਾਂ, ਸਾਰੇ ਦੁੱਖੜੇ ਫੋਲ ਸੁਣਾਵਾਂ, ਸਾਰੇ
ਦੁੱਖੜੇ ਫੋਲ ਸੁਣਾਵਾਂ।
ਓ ਮੇਰੇ ਦਾਤਾ ਮੈਨੂੰ ਚਰਨਾਂ ਨਾਲ ਜੋੜੀ, ਮੇਰੇ ਦਾਤਾ ਚਰਨਾਂ ਨਾਲ ਜੋੜੀ, ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਬਾਬਾ ਮੇਰਾ ਮਨ ਨਾ ਤੂੰ ਤੋੜੀ। ਹਾਂ ਮੇਰੇ
ਬਾਬਾ ਮੇਰਾ
ਮਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ
ਆਖਦੇ, ਮੇਰੇ ਬਾਬਾ ਮੇਰਾ।
ਬਾਹ ਫੜ ਕੇ ਕਦੇ ਨਾ ਮੇਰੀ ਛੋੜੀ, ਬਾਹ ਫੜ ਕੇ
ਕਦੇ ਨਾ ਮੇਰੀ ਛੋੜੀ,
ਬਾਹ ਫੜ ਕੇ ਕਦੇ ਨਾ ਮੇਰੀ
ਛੋੜੀ,
ਜੀ ਲੋਕੀ ਮੈਨੂੰ ਤੇਰਾ
ਆਖਦੇ, ਮੇਰੇ ਬਾਬਾ ਮੇਰਾ
ਮਨ ਨਾ ਤੂੰ ਤੋੜੀ। ਹਾਂ
ਮੇਰੇ ਬਾਬਾ ਮੇਰਾ
ਮਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ
ਆਖਦੇ, ਬਾਬਾ
ਮਨ ਨਾ ਤੂੰ ਤੋੜੀ, ਮਨ ਨਾ ਤੂੰ ਤੋੜੀ।